ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਮੇਰੇ ਪਿੱਛੇ ਖੜੇ ਨੇ ਬਾਈ, ਪਿੱਛੇ ਆ ਜਾਓ। ਜਿਹੜੇ ਮੇਰੇ ਪਿੱਛੇ ਖੜੇ ਆ, ਅੱਗੇ ਆ ਜਾਓ। ਪਿੰਡ ਭਾਗੀ ਮਾਜਰਾ ਅਸੀਂ ਪਹੁੰਚੇ ਆ। ਚੌਦਾਂ ਤਰੀਕ ਤੋਂ ਅਸੀਂ ਪੰਜਾਬ ਪੰਜਾਬੀ ਬਚਾਓ ਯਾਤਰਾ ਸ਼ੁਰੂ ਕੀਤੀ ਸੀ। ਵਿੱਚ ਰੋਕਣਾ ਪੈ ਗਿਆ ਕਿਉਂਕਿ ਸਾਡਾ ਸਾਥੀ ਭਾਨਾ ਸਿੱਧੂ, ਤੁਹਾਨੂੰ ਪਤਾ ਹੀ ਹੈ, ਵੀਹ ਤਰੀਕ ਨੂੰ ਚੱਕ ਕੇ ਜੋ ਉਹਦਾ ਜ਼ੁਲਮ ਢਾਇਆ ਗਿਆ, ਕਿਵੇਂ ਨੰਗੇ ਕਰਕੇ ਕੁੱਟਮਾਰ, ਵੀਡੀਓ, ਬਰਫ ਵਾਲੇ ਪਾਣੀ, ਸੱਜਣਾਂ ਦੇ ਲਟਾ ਬਰਫ ਵਾਲੀਆਂ ਤੇ ਜੋ ਤਸ਼ੱਦਦ ਹੋਇਆ, ਉਹਦੇ ਖਿਲਾਫ ਬਹੁਤ ਵੱਡਾ ਲੋਕਾਂ ਨੇ ਸਾਥ ਦਿੱਤਾ। ਪਰਸੋਂ ਇਕੱਠ ਹੋਇਆ, ਬੜੀਆਂ ਰੋਕਾਂ ਲਾਈਆਂ ਇਹਨਾਂ ਨੇ। ਕੁੱਲ ਬੰਦੇ ਨੂੰ ਫੋਨ ਕੀਤਾ ਗਿਆ, ਡਰਾਇਆ ਗਿਆ, ਕਈ ਫੜ ਲਏ ਗਏ, ਬੈਰੀਕੇਡ ਕੀਤੇ ਗਏ, ਡਾਂਗਾਂ ਨਾਲ ਵੀ ਕੁੱਟਿਆ ਉੱਥੇ। ਉੱਥੇ ਜਿਹੜਾ ਆਪਣਾ ਮਹਿਲਾ ਚੌਕ ਆ, ਉੱਥੇ ਮੁੰਡੇ ਕੋਈ ਬਹਿ ਗਏ ਸੌ ਡੂਢ ਸੌ, ਉਹਨਾਂ ਡਾਂਗਾਂ ਨਾਲ ਉਹਨਾਂ ਵੀ ਪੁਲਿਸ ਨੇ ਮਾਰਤੀਆਂ। ਜਦ ਹੱਡੀ ਚੋਟੀ ਦਾ ਜ਼ੋਰ ਲਾਤਾ ਸੀ ਵੀ ਲੋਕ ਨਹੀਂ ਇਕੱਠੇ ਹੋਣ ਦੇਣੇ। ਪਰ ਧੰਨਵਾਦ ਮੈਂ ਕਰੂੰਗਾ ਪੰਜਾਬ ਦੇ ਲੋਕਾਂ ਦਾ ਕਿ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਪਹੁੰਚ ਕੇ ਇਹ ਗੱਲ ਸਾਬਤ ਕਰਤੀ ਕਿ ਸਮੇਂ ਦੀ ਹਕੂਮਤ ਨੂੰ ਇਸ ਗੱਲ ਦਾ ਭੁਲੇਖਾ ਨਹੀਂ ਪਾਲਣਾ ਚਾਹੀਦਾ ਕਿ ਪੰਜਾਬ ਦੀ ਆਵਾਜ਼ ਤੁਸੀਂ ਡੰਡੇ ਦੇ ਜ਼ੋਰ ਤੇ ਦੱਬ ਲਓਗੇ, ਕਿਉਂਕਿ ਲੋਕ ਆਪਣੇ ਹੱਕਾਂ ਲਈ ਲੜਨ ਲਈ ਤਿਆਰ ਨੇ। ਮਸਲਾ ਭਾਨੇ ਦਾ ਨਹੀਂ ਹੈ ਇਕੱਲੇ ਦਾ, ਮਸਲਾ ਇਸ ਗੱਲ ਦਾ ਕਿ ਤੁਸੀਂ ਆਵਾਜ਼ ਦੱਬ ਰਹੇ ਹੋ। ਭਾਨਾ ਕਿਉਂ ਚਾਹੁੰਦਾ, ਮੈਂ ਕਿਉਂ ਚਾਹੁੰਦਾ? ਮੇਰੇ ਤੇ ਪਿਛਲੇ ਸਾਲ ਇਸੇ ਸਰਕਾਰ ਨੇ ਪਰਚਾ ਦਿੱਤਾ ਸੀ ਚਿੱਟੇ ਦਾ, ਹਰੀਕੇ ਪੱਤਣ ਤਰਨ ਤਾਰਨ ਜ਼ਿਲ੍ਹੇ 'ਚ, ਕਿ ਲੱਖਾ ਚਿੱਟਾ ਵੇਚਦਾ। ਧੰਨਵਾਦ ਪੰਜਾਬ ਦੇ ਲੋਕਾਂ ਦਾ, ਹਜ਼ਾਰ ਇਕੱਠ ਹੋਇਆ ਵੱਡਾ, ਇਹਨਾਂ ਨੂੰ ਪਿੱਛੇ ਹਟਣਾ ਪੈ ਗਿਆ। ਧੰਨਵਾਦ ਦੁਬਾਰਾ ਫਿਰ ਮੈਂ ਪੰਜਾਬ ਦੇ ਲੋਕਾਂ ਦਾ ਕਰਦਾ। ਪਰਸੋਂ ਇੰਨੀਆਂ ਰੋਕਾਂ ਦੇ ਬਾਵਜੂਦ ਬੈਰੀਕੇਡ ਤੋੜ ਕੇ ਡਾਂਗਾਂ ਖਾ ਕੇ ਲੋਕ ਉੱਥੇ ਪਹੁੰਚੇ ਆ, ਵੱਡੀ ਗਿਣਤੀ ਨੌਜਵਾਨਾਂ ਦੀ ਪਹੁੰਚੀ ਹੈ। ਅੱਜ ਫਿਰ ਉਹੀ ਗੱਲ ਤੇ ਉਤਰੇ ਹੋਏ ਆ। ਹੁਣ ਕਈ ਮੇਰੇ ਸਾਥੀਆਂ ਦੇ ਫੋਨ ਆਏ ਆ ਕਿ ਸਾਨੂੰ ਐਸਐਚਓ ਫੋਨ ਕਰਕੇ ਥਾਣੇ ਸੱਦੀ ਜਾਂਦਾ। ਉਹੀ ਗੱਲ ਵੀ ਡਰ ਕਿਵੇਂ, ਦਹਿਸ਼ਤ ਕਿਵੇਂ ਪਾਉਣੀ ਆ। ਵੀ ਜਦੋਂ ਮੇਰਾ ਫੋਨ ਕਰਕੇ ਸੱਦਦੇ ਆ ਨੌਜਵਾਨਾਂ ਦਾ, ਮੈਨੂੰ ਉਹਦੇ ਕਿਉਂ ਬੁਲਾਇਆ, ਆਹੀ ਆਈਡੀ ਦੇ ਕੇ ਜਾ, ਤੇਰੇ ਕੋਲ ਕਿਹੜੀ ਫੇਸਬੁੱਕ ਚੱਲਦੀ ਹੈ। ਜਾਣੀ ਕਿਸੇ ਵੀ ਤਰੀਕੇ ਨਾਲ ਇਹ ਆਵਾਜ਼ ਨੂੰ ਦੱਬਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਇਹ ਉਹੀ ਭਗਵੰਤ ਹੈ ਜਿਹੜਾ ਕਹਿੰਦਾ ਹੁੰਦਾ ਸੀ ਕਿ ਮੈਂ ਲੋਕਾਂ ਨੂੰ ਲੀਡਰਾਂ ਦੇ ਅੱਗੇ ਬੋਲਣ ਲਾਇਆ। ਅੱਜ ਬੋਲਣ ਵਾਲੇ ਬੰਦੇ ਚੁੱਭਣ ਲੱਗ ਗਏ ਆ। ਪਰ ਸਾਡੇ ਲੋਕ ਵੀ ਇਹੋ ਜਿਹੇ ਨੇ। ਇੱਕ ਤਰੀਕ ਨੂੰ ਭਗਵੰਤ ਨੇ ਡਿਬੇਟ ਰੱਖੀ ਸੀਗੀ ਲੁਧਿਆਣੇ, ਪੰਜਾਬ ਚਰਚਾ ਰੱਖੀ ਸੀ। ਮੇਰੇ ਤੜਕੇ ਘਰ ਨੂੰ ਘੇਰਾ ਪੈ ਗਿਆ ਸੀ ਤਿੰਨ ਵਜੇ, ਮੈਨੂੰ ਘਰ 'ਚ ਘੇਰ ਲਿਆ, ਜਿੰਦਰੇ ਬੰਦ ਕਰ ਲਿਆ ਸੀ।
ਭਾਈ ਅੰਮ੍ਰਿਤਪਾਲ ਦਾ ਇਕੱਠ ਰੱਖਿਆ ਗਿਆ ਤਲਵੰਡੀ ਸਾਬੋ, ਉਹਦੇ ਨੂੰ ਘਰੇ ਘੇਰ ਲਿਆ ਸੀ। ਉਹਦੇ ਤਾਂ ਸਾਡੇ ਲੋਕ ਕਹਿੰਦੇ ਆ ਲੱਖਾ ਸੈਟਿੰਗ ਕਰਕੇ ਘਰੇ ਘਿਰ ਗਿਆ। ਪਰਸੋਂ ਮੈਂ ਉੱਥੇ ਪਹੁੰਚ ਗਿਆ, ਹੁਣ ਕਹਿੰਦੇ ਯਾਰ ਇਹ ਸੈਟਿੰਗ ਕਰਕੇ ਉੱਥੇ ਪਹੁੰਚ ਗਿਆ, ਵੀ ਇੱਕ ਪਾਸੇ ਖੜ ਜਾਓ। ਫਿਰ ਜਿਵੇਂ ਉੱਥੇ ਘਿਰ ਗਿਆ ਸੀ, ਮੈਂ ਕੱਲ੍ਹ ਵੀ ਘਿਰ ਸਕਦਾ ਸੀ। ਮੈਨੂੰ ਪਤਾ ਮੈਂ ਦੋ ਦਿਨ ਪਹਿਲਾਂ ਪਾਸੇ ਹੋ ਗਿਆ ਸੀ, ਮੈਂ ਪੁਲਿਸ ਰਾਤ ਨੂੰ ਫੜ ਸਕਦੀ। ਸੋ ਇਸ ਕਰਕੇ ਜਿਹੜੇ ਹਾਲਾਤ ਬਣੇ ਹੋਏ ਨੇ, ਬਸ ਤੁਹਾਡੇ ਕੋਲੇ ਆਏ ਆ, ਗੱਲ ਆਪਾਂ ਉੱਥੋਂ ਹੀ ਸ਼ੁਰੂ ਕਰਦੇ ਆ ਕਿ ਜਿਹੜੇ ਸਾਡੇ ਕੋਲ ਅਸੀਂ ਮਸਲੇ ਤੁਹਾਡੇ ਕੋਲ ਲੈ ਕੇ ਆਏ ਆ, ਸਾਡੇ ਮਸਲੇ ਗਲੀਆਂ ਨਾਲੀਆਂ ਦੇ ਨਹੀਂ ਆ। ਗਲੀਆਂ ਚਿਣ ਲਓ ਜੀ, ਨਾਲੀਆਂ ਬਣਾ ਲਓ ਜੀ, ਇਹ ਮਸਲਾ ਸਾਡੇ ਪੰਜਾਬ ਦੀ ਹੋਂਦ ਦੀ ਗੱਲ ਆ, ਗੱਲ ਉੱਥੇ ਖੜੀ ਆ। ਅਸੀਂ ਮੁੱਦੇ ਲੈ ਕੇ ਆਏ ਆ ਪੰਜਾਬ ਦੇ ਵਿੱਚ, ਬੋਲੀ ਦਾ ਮੁੱਦਾ ਵੱਡਾ, ਪਾਣੀ ਮੁੱਕ ਚੱਲੇ, ਜਵਾਨੀ ਪ੍ਰਵਾਸ ਕਰ ਚੱਲੀ, ਪੰਜਾਬ ਖਾਲੀ ਹੋ ਚੱਲਿਆ। ਵੱਡੇ ਪੱਧਰ ਦੇ ਉੱਤੇ ਪੰਜਾਬ ਦਾ ਨੌਜਵਾਨ ਮੁੰਡੇ ਕੁੜੀਆਂ ਬਾਹਰ ਜਾ ਰਹੇ ਨੇ, ਖਾਲੀ ਹੋ ਚੁੱਕਿਆ, ਮਾਝਾ ਤੇ ਮਾਲਵਾ ਹੁਣ ਸ਼ੁਰੂ ਹੋ ਗਿਆ। ਸਾਡੀ ਬੋਲੀ ਤੁਹਾਨੂੰ ਪਤਾ ਹੀ ਹੈ, ਮੈਂ ਕਈ ਸਾਲਾਂ ਤੋਂ ਲੜਦਾ ਆ ਰਿਹਾ, ਸਕੂਲਾਂ ਦੇ ਵਿੱਚ ਜਾਂਦਾ, ਬੋਰਡਾਂ ਦੇ ਵੀ ਰੰਗ ਮਾਰੇ, ਪਰਚੇ ਵੀ ਚੱਲ ਰਹੇ ਆ, ਜੇਲ੍ਹ ਵੀ ਜਾ ਕੇ ਆਏ ਆ। ਇਹ ਬਹੁਤ ਵੱਡੇ ਸਵਾਲ ਨੇ, ਇਤਿਹਾਸ ਰਹੇ ਨੇ। ਪਾਣੀ ਸਾਡੇ ਪੰਦਰਾਂ ਤੋਂ ਵੀਹ ਸਾਲ ਦੀ ਕਹਾਣੀ ਰਹੀ ਪੰਜਾਬ ਦੀ ਪਾਣੀ ਦੀ। ਇਹ ਸਾਡੀਆਂ ਉਹ ਸਾਰੇ ਮਸਲੇ ਨੇ ਜਿਹੜੇ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਭਿਆਨਕ ਰੂਪ ਧਾਰਨ ਕਰਨਗੇ। ਪਰ ਅੱਜ ਸਾਨੂੰ ਲੱਗਦਾ ਵੀ ਯਾਰ ਕੋਈ ਲੀਡਰ ਆਇਆ ਪਿੰਡ 'ਚ, ਕੋਈ ਸਿਲੰਡਰ ਵੰਡ ਗਿਆ ਅਸੀਂ ਉਹਦੇ ਨਾਲ ਹੋ ਗਏ, ਕੋਈ ਫਾਰਮ ਭਰ ਗਿਆ ਅਸੀਂ ਉਹਦੇ ਨਾਲ ਹੋ ਗਏ, ਕੋਈ ਫੋਟੋ ਲਹਾ ਗਿਆ ਅਸੀਂ ਉਹਦੇ ਨਾਲ ਹੋ ਗਏ, ਕੋਈ ਘਰੇ ਆ ਕੇ ਚਾਹ ਪੀ ਗਿਆ ਅਸੀਂ ਉਹਦੇ ਨਾਲ ਹੋ ਗਏ, ਕੋਈ ਵਿਆਹ ਤੇ ਆ ਗਿਆ, ਕੋਈ ਭੋਗ ਤੇ ਆ ਗਿਆ ਅਸੀਂ ਉਹਦੇ ਨਾਲ ਹੋ ਗਏ। ਅਸੀਂ ਇੱਥੋਂ ਤੱਕ ਹੀ ਖੜੇ ਹਾਂ। ਸਾਡੀ ਸੋਚ ਹੈ ਜਿਹੜੀ, ਉਹ ਬੰਦੇ ਦੀ ਸੋਚ ਕੀ ਹੈ? ਅੱਜ ਹੀ ਕੱਲ੍ਹ ਚਿੱਠੀ ਜਾਰੀ ਕਰਤੀ ਸੈਂਟਰ ਨੇ ਵੀ ਚੰਡੀਗੜ੍ਹ ਦੇ ਵਿੱਚ ਸੱਠ ਚਾਲੀ ਦਾ ਅਨੁਪਾਤ ਸੀਗਾ, ਕੋਈ ਭਰਤੀ ਹੁੰਦੀ, ਕੋਈ ਕੰਮ ਕੰਮ ਹੁੰਦਾ ਤਾਂ ਸੱਠ ਪਰਸੈਂਟ ਪੰਜਾਬ ਦੀ ਹਿੱਸੇਦਾਰੀ ਸੀ, ਚਾਲੀ ਹਰਿਆਣੇ ਦੀ ਸੀ। ਉਹ ਕਹਿੰਦੇ ਅੱਸੀ ਪਰਸੈਂਟ ਹਿੱਸੇਦਾਰੀ ਚੰਡੀਗੜ੍ਹ ਦੀ ਹੋਊਗੀ ਤੇ ਚੰਡੀਗੜ੍ਹ ਸਾਰਾ ਵਸਾ ਕੌਣ ਦਿੱਤੇ? ਹਿਮਾਚਲ ਦੇ ਲੋਕ, ਜਿਹੜੇ ਹੌਲੀ ਹੌਲੀ ਸਾਨੂੰ ਦੱਬੀ ਤੁਰੇ ਆਉਂਦੇ। ਬੀਬੀਐਮਬੀ ਹੈ, ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਯਾਨੀ ਕਿ ਡੈਮਾਂ ਦਾ ਪ੍ਰਬੰਧ, ਉਹ ਸੈਂਟਰ ਨੇ ਆਪਣੇ ਕੋਲੇ ਕਰ ਲਿਆ, ਪੰਜਾਬ ਨੂੰ ਵਿੱਚੋਂ ਕੱਢਤਾ।
ਸ਼ਾਇਦ ਇਹ ਮਸਲੇ ਸਾਡੇ ਮਸਲੇ ਨਹੀਂ ਮੈਨੂੰ ਲੱਗਦਾ ਹੈਗੇ, ਸਾਡੇ ਮਸਲੇ ਬਹੁਤ ਛੋਟੇ ਨੇ। ਪਿੰਡਾਂ ਦੀਆਂ ਧੜੇਬਾਜ਼ੀਆਂ 'ਚ ਫਸ ਕੇ ਅਸੀਂ ਲੋਕਾਂ ਦੀ ਮਦਦ ਕਰਦੇ ਹਾਂ ਜਾਂ ਗਲੀਆਂ ਨਾਲੀਆਂ ਤੇ ਉੱਥੀ ਮਸਲੇ ਦੀ ਪਹਿਲਾਂ ਗੱਲ ਕਰਕੇ ਹਟੇ। ਮੈਂ ਵੀਹ ਸੌ ਬਾਰਾਂ 'ਚ ਗੱਲ ਕਹੀ ਸੀ ਕਿ ਸਾਡਾ ਪਾਣੀ ਮੁੱਕ ਜਾਣਾ, ਅੱਜ ਤੋਂ ਬਾਰਾਂ ਸਾਲ ਪਹਿਲਾਂ। ਲੋਕਾਂ ਨੇ ਯਕੀਨ ਨਹੀਂ ਕਰਿਆ, ਮਖੌਲ ਕੀਤਾ ਕਿ ਪਾਣੀ ਕਿਵੇਂ ਮੁੱਕ ਜੂਗਾ। ਪਿਛਲੇ ਸਾਲ ਯੂਐਨਓ ਦੀਆਂ ਟੀਮਾਂ ਆਈਆਂ ਇੱਥੇ, ਵਰਲਡ ਬੈਂਕ ਦੀਆਂ ਟੀਮਾਂ ਆਈਆਂ, ਪੰਜਾਬ ਸਰਵੇ ਕੀਤਾ ਪੰਜਾਬ ਦਾ। ਉਹ ਕਹਿੰਦੇ ਪੰਜਾਬ ਕੋਲੇ ਪੰਦਰਾਂ ਤੋਂ ਵੀਹ ਸਾਲ ਦਾ ਪਾਣੀ ਹੈ। ਖਤਮ ਕਹਾਣੀ। ਰੋਪੜ ਜ਼ਿਲ੍ਹਾ ਪੰਜਾਬ ਦਾ ਪਹਿਲਾ ਜ਼ਿਲ੍ਹਾ ਬਣ ਗਿਆ ਜਿਹਦੇ ਇੱਕ ਪਿੰਡ ਦੇ ਵਿੱਚੋਂ ਪਾਣੀ ਬਿਲਕੁਲ ਮੁੱਕ ਚੁੱਕਿਆ। ਸਾਡਾ ਮੁੱਦਾ ਹੀ ਪਾਣੀ। ਸਾਡੇ ਗੁਰੂਆਂ ਨੇ ਵੀ ਕਿਹਾ, ਪਵਨ ਗੁਰੂ ਪਾਣੀ ਪਿਤਾ, ਪਾਣੀ ਹੈ ਤਾਂ ਜੀਵਨ। ਵਿਗਿਆਨੀ ਵੀ ਕਹਿੰਦੇ ਮੰਗਲ ਤੇ ਪਾਣੀ ਮਿਲ ਗਿਆ ਜੀਵਨ ਸੰਭਵ ਹੋ ਜਾਣਾ। ਮੈਂ ਦੱਖਣ 'ਚ ਜਾ ਕੇ ਆਇਆ, ਤਾਮਿਲਨਾਡੂ ਵਾਲੇ ਪਾਸੇ ਹਜ਼ਾਰਾਂ ਏਕੜ ਜ਼ਮੀਨਾਂ ਬੇਆਬਾਦ ਪਈਆਂ, ਬਰਬਾਦ। ਮੈਂ ਪੁੱਛਿਆ ਲੋਕਾਂ ਨੂੰ, ਇੰਨੀਆਂ ਜ਼ਮੀਨਾਂ ਖਾਲੀ? ਕਹਿੰਦੇ ਪਾਣੀ ਮੁੱਕ ਗਿਆ। ਅੱਜ ਤੋਂ ਪੱਚੀ ਸਾਲ ਪਹਿਲਾਂ ਕਹਿੰਦੇ ਇੱਥੇ ਸੌ ਸਵਾ ਸੌ ਫੁੱਟ ਤੇ ਪਾਣੀ ਸੀ, ਹੁਣ ਦੋ ਹਜ਼ਾਰ ਫੁੱਟ ਤੇ ਆ ਗਿਆ। ਤੇ ਸਾਡੀ ਵੀ ਕਹਾਣੀ ਉਹੀ ਹੈ, ਮੇਰੇ ਪਿੰਡਾਂ 'ਚ ਡੇਢ ਸੌ ਫੁੱਟ ਤੇ ਪਾਣੀ ਹੈ, ਮੈਥੋਂ ਆਪਣੇ ਮਹਿਰਪੁਰਾ ਧੂਰੀ ਦਾ ਏਰੀਆ ਤਿੰਨ ਸੌ ਫੁੱਟ ਤੇ ਪਾਣੀ ਆ ਗਿਆ। ਸੱਠ ਸੱਠ ਦੀਆਂ ਮੋਟਰਾਂ ਪਾਉਣੀਆਂ ਸ਼ੁਰੂ ਕਰਤੀਆਂ ਲੋਕਾਂ ਨੇ। ਨਹਿਰੀ ਪਾਣੀ ਦੀ ਅਸੀਂ ਮੰਗ ਹੀ ਛੱਡਤੀ। ਕਿਉਂ? ਮੋਟਰਾਂ ਦੇ ਬਿੱਲ ਮਾਫ ਹੋ ਗਏ, ਅਸੀਂ ਆਟੋਮੈਟਿਕ ਲਾਇਆ, ਛੱਡ ਕੇ ਘਰੇ ਆ ਗਏ। ਨਹਿਰੀ ਪਾਣੀ ਕਿਹੜਾ ਜਾਊ, ਕਿਹੜਾ ਖਾਲ ਘੜੂ, ਕਿਹੜਾ ਵੱਢ ਕੇ ਲਿਆਊ, ਕਿਹੜਾ ਲਾਊ। ਪੰਦਰਾਂ ਹਜ਼ਾਰ ਖਾਲ ਪੰਜਾਬ ਦਾ, ਪੰਜਾਬੀ ਟ੍ਰਿਬਿਊਨ ਚੱਲਦੀ ਤੇ ਭੁੱਲਰ ਦੀ ਖਬਰ ਸੀ, ਪੰਦਰਾਂ ਹਜ਼ਾਰ ਪੰਜਾਬ ਦਾ ਖਾਲ ਲੋਕਾਂ ਨੇ ਢਾਹ ਕੇ ਨਹਿਰੀ ਵਿੱਚ ਹੀ ਲਾ ਲਿਆ। ਇਹ ਸੈਂਟਰ ਦੀਆਂ ਟੀਮਾਂ ਆਈਆਂ ਦਿੱਲੀ ਦੀਆਂ, ਉਹਨਾਂ ਨੇ ਪੰਜਾਬ ਦਾ ਲੋੜ ਹੀ ਦਰਿਆਵਾਂ ਦੇ ਪਾਣੀ ਦੀ, ਇਹਨਾਂ ਨੇ ਖੋਹ ਕੇ ਰਾਜਸਥਾਨ ਨੂੰ ਕੱਟਦੀਆਂ, ਤਿੰਨ ਨਾਲ ਜਾਂਦੇ, ਰਾਤ ਨੂੰ ਤਿੰਨ ਨਾਲ ਜਾਂਦੇ ਨੇ, ਦਿੱਲੀ ਨੂੰ ਦੇਤਾ, ਹਰਿਆਣਾ ਨੂੰ ਦੇਤਾ। ਜਿਹੜੀ ਵੀ ਸੱਭਿਅਤਾ, ਜਿਹੜੀ ਵੀ ਧਰਤੀ, ਜਿਹੜੀ ਵੀ ਕੌਮ, ਖਿੱਤਾ, ਲੋਕ ਕਿੱਥੇ ਜਾਂਦੇ ਆ? ਜਿੱਥੇ ਪਾਣੀ ਹੁੰਦਾ। ਇੱਕ ਦੱਖਣੀ ਅਫਰੀਕਾ ਦਾ ਸ਼ਹਿਰ ਹੈ ਕੈਪ ਟਾਊਨ, ਬਹੁਤ ਮਸ਼ਹੂਰ ਸ਼ਹਿਰ ਹੈ ਕੈਪ ਟਾਊਨ। ਉੱਥੇ ਬਿਲਕੁਲ ਲੋਕ ਉੱਜੜ ਗਏ। ਇਸ ਵੇਲੇ ਉੱਥੇ ਬੰਦਾ ਤਾਂ ਦੂਰ ਦੂਰ ਦੀ ਗੱਲ ਆ, ਦੀਂਹਦਾ ਨਹੀਂ ਕਿਤੇ, ਕੋਈ ਚਿੜੀ ਜਨੌਰ ਵੀ ਨਹੀਂ ਉੱਥੇ ਨਜ਼ਰ ਆਉਂਦਾ, ਕਿਉਂਕਿ ਪਾਣੀ ਮੁੱਕ ਗਿਆ। ਤੇ ਦੁਨੀਆ ਦੀ ਤੀਜੀ ਜਿਹੜੀ ਜੰਗ ਹੈ, ਦੋ ਜੰਗਾਂ ਹੋਈਆਂ ਤੋਂ ਪਹਿਲਾਂ ਸੰਸਾਰ ਦੀਆਂ, ਤੀਜੀ ਜੰਗ ਪਾਣੀਆਂ ਤੇ ਹੋਣੀ ਹੈ ਤੇ ਭੋਜਨ ਤੇ ਹੋਣੀ ਹੈ। ਭੋਜਨ ਦੀ ਵੀ ਥੁੜ ਪੈ ਰਹੀ ਹੈ, ਪਾਣੀ ਵੀ ਮੁੱਕ ਰਿਹਾ।
ਰਹਿੰਦਾ ਖੁੰਦਾ ਪਾਣੀ ਸਾਡਾ ਜ਼ਹਿਰੀਲਾ ਕਰਤਾ। ਆ ਤੁਹਾਡੇ ਇੱਥੇ ਗਿਆ ਮੈਂ ਰਾਮੇ ਰਿਫਾਈਨਰੀ ਕੋਲੇ, ਰਾਮਸਰਾ ਪਿੰਡ ਹੈ ਆਪਣਾ, ਕਣਕਵਾਲ ਹੈ, ਫੁੱਲੋ ਹੈ, ਉਹ ਸਾਰਾ ਜਿੰਨਾ ਜ਼ਹਿਰ ਰਿਫਾਈਨਰੀ ਦਾ ਥੱਲੇ ਧਰਤੀ 'ਚ ਪਾਈ ਜਾਂਦੇ ਹੋਰ ਕਰਕੇ। ਉਹ ਲੋਕਾਂ ਨੂੰ ਚਮੜੀ ਦੀਆਂ ਬਿਮਾਰੀਆਂ, ਕੈਂਸਰ, ਟੀਬੀ, ਕਾਲੇ ਪੀਲੀਏ, ਲੋਕ ਜ਼ਮੀਨਾਂ ਵੇਚ ਵੇਚ ਕੇ ਘਰ ਵੇਚ ਵੇਚ ਕੇ ਜਾਣੇ ਸ਼ੁਰੂ ਹੋ ਗਏ।
ਮੰਦੇ ਹਾਲ ਹੋ ਗਏ।
ਸਿੰਗੋ ਲਹਿਰੀ ਕੋਲੇ ਫੈਕਟਰੀ ਲੱਗੀ ਹੈ ਨਵੀਂ। ਮੈਂ ਸਿੰਗੋ ਆਇਆ ਗਿਆ, ਮੈਂ ਕਿਹਾ ਤੁਸੀਂ ਵਿਰੋਧ ਕਿਉਂ ਨਹੀਂ ਕੀਤਾ ਫੈਕਟਰੀ ਦਾ? ਕਹਿੰਦੇ ਬਾਈ ਗਏ ਸੀ। ਮੈਂ ਕਿੰਨੇ ਕੁ ਬੰਦੇ ਗਏ ਸੀ ਵਿਰੋਧ ਕਰਨ? ਕਹਿੰਦੇ ਪੱਚੀ ਬੰਦੇ। ਮੈਂ ਆਬਾਦੀ ਕਿੰਨੀ ਹੈ? ਕਹਿੰਦੇ ਤਿੰਨ ਹਜ਼ਾਰ। ਮੈਂ ਬਾਕੀ ਉਨੱਤੀ ਸੌ ਪਝੱਤਰ ਬੰਦਿਆਂ ਨੂੰ ਲੋੜ ਨਹੀਂ ਪਾਣੀ ਦੀ। ਜੀਰੇ ਫੈਕਟਰੀ ਦਾ ਮੋਰਚਾ ਲੱਗਿਆ, ਕਿੱਡਾ ਕਿੰਨਾ ਚੱਲਿਆ ਮੋਰਚਾ ਉਹ। ਉਹ ਲੋਕ ਉਦੋਂ ਉੱਠੇ ਜਦੋਂ ਉਹਨਾਂ ਦੇ ਪਸ਼ੂ ਕੈਂਸਰ ਨਾਲ ਮਰਨ ਲੱਗੇ, ਜਵਾਕ ਕੈਂਸਰ ਨਾਲ ਮਰਨ ਲੱਗੇ।